ਸਤਿ ਸ਼੍ਰੀ ਅਕਾਲ ਜੀ। ਅਸੀਂ ਗੱਲ ਕਰ ਰਹੇ ਹਾਂ ਜੀ ਚੈਨਲ Rang Punjab ਦੇ ਉੱਪਰੋਂ ਔਰ ਅਸੀਂ ਪਹੁੰਚੇ ਹਾਂ ਟਿੱਕਰੀ ਬਾਰਡਰ ਦੇ ਉੱਪਰ, ਜਿਹੜਾ ਇੱਕ ਰੰਗ ਹੈ ਉਹ ਪਿੱਲਰ ਨੰਬਰ ਸੱਤ ਸੌ ਤਿਰਾਸੀ ਦੇ ਉੱਪਰ ਜਿਹੜਾ ਲਗਾਤਾਰ ਜਿਹੜੇ ਨੌਜਵਾਨ ਨੇ ਉਹ ਵਰਤਾ ਰਹੇ ਨੇ। ਇਹ ਰੰਗ ਹੈ ਜਿਹੜੇ ਸ਼ਬਦ ਲਿਖੇ ਹੋਏ ਨੇ, ਚਾਰਟ ਰੂਪ ਰੰਗ ਨੇ ਜਿਹੜੇ ਇਹ ਕਲਮ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਇਹ ਉਜਾਗਰ ਕਰ ਰਹੇ ਨੇ। ਲਿਖਿਆ ਹੈ, ਕਾਲੇ ਕਾਨੂੰਨ ਰੱਦ ਕਰੋ, ਕਿਸਾਨੀ ਬਚਾਓ, ਦੇਸ਼ ਬਚਾਓ, ਪਹਿਲਾ ਧਰਮ ਕਿਸਾਨੀ। ਇੱਥੇ ਕਿਸਾਨ ਏਕਤਾ ਜਿੰਦਾਬਾਦ ਦਾ ਜਿਹੜਾ ਨਾਅਰਾ ਹੈ ਉਹ ਉਰਦੂ ਦੇ ਵਿੱਚ ਵੀ ਲਿਖਿਆ ਹੈ। ਲਿਖਿਆ, ਗੱਲ ਹੁਣ ਕਣਕ ਦੀ ਨਹੀਂ, ਗੱਲ ਹੁਣ ਅਣਖ ਦੀ ਹੈ। ਇਹ ਵੀਰ ਬੈਠੇ ਨੇ ਜਿਹੜਾ ਲਗਾਤਾਰ ਮੈਸੇਜ ਦੇ ਰਹੇ ਨੇ, ਸੱਚ ਦੀ ਆਵਾਜ਼ ਹੀ ਇਨਕਲਾਬ, ਸ਼ਬਦ ਹੀ ਸ਼ਸਤਰ। ਲਿਖਿਆ, ਕਿਸਾਨ ਕਿਰਤੀ ਹੁੰਦਾ, ਅੱਤਵਾਦੀ ਨਹੀਂ। ਤੇ ਜਿਹੜਾ ਮੈਸੇਜ ਹੈ ਉਹ ਫੋਟੋ ਦੇ ਉੱਪਰ ਬਣਾਇਆ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਤਸਵੀਰ ਹੈ ਬਣਾ ਕੇ ਜਿਹੜੀ ਕੋਸ਼ਿਸ਼ ਕੀਤੀ ਹੈ, ਫੋਟੋ ਬਣਾਈ ਹੈ ਚੱਕੀ ਪੀਸਦਿਆਂ ਦੀ। ਔਰ ਚੱਕੀ ਪੀਸਣ ਦੇ ਨਾਲ ਜਿਹੜਾ ਮੈਸੇਜ ਹੈ ਉਹ ਵੱਡੇ ਪੱਧਰ ਤੇ ਜਾਂਦਾ ਹੈ ਵੀ ਸਾਡੇ ਬਾਬੇ ਨਾਨਕ ਨੇ ਖੇਤੀ ਕੀਤੀ ਹੈ, ਆਟਾ ਪੀਸਿਆ ਏ। ਲਿਖਿਆ, ਦਾਦੇ ਨੇ ਸੰਤਾਲੀ ਦੇਖੀ, ਬਾਪੂ ਨੇ ਚੁਰਾਸੀ ਦੇਖੀ, ਹੁਣ ਅਸੀਂ ਇੱਕੀ ਦੇਖਣ ਨਹੀਂ ਦਿਖਾਉਣੀ ਹੈ। ਜੈ ਜਵਾਨ ਜੈ ਕਿਸਾਨ। ਆਓ ਇੱਕ ਪਰਿਵਾਰ ਬੈਠਾ, ਗੱਲਬਾਤ ਕਰਦੇ ਹਾਂ, ਬੱਚੀਆਂ ਬੈਠੀਆਂ ਨੇ, ਜਿਹੜਾ ਇਹ ਸੰਘਰਸ਼ ਚੱਲ ਰਿਹਾ ਉਸ ਵਿੱਚ ਉਹ ਕੀ ਯੋਗਦਾਨ ਪਾਉਣ ਆਏ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਹਾਂ ਖਨਾਲ ਕਲਾਂ, ਸੰਗਰੂਰ ਜ਼ਿਲ੍ਹਾ ਤੋਂ।
ਅੱਜ ਫਸਟ ਦਿਨ ਆਏ ਹੋ?
ਸੈਕਿੰਡ ਡੇ ਹੈ, ਕੱਲ੍ਹ ਸ਼ਾਮੀ ਆਏ ਸੀ।
ਕੌਣ ਕੌਣ ਆਇਆ ਤੁਹਾਡੇ ਪਰਿਵਾਰ ਵਿੱਚ?
ਸਾਰੇ ਫੈਮਿਲੀ ਆਈ ਆ, ਮੰਮਾ ਪਾਪਾ, ਮੇਰੀ ਸਿਸਟਰ ਹੈ, ਮੈਂ ਹਾਂ।
ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਕਿਸ ਤਰ੍ਹਾਂ ਦਾ ਮੈਸੇਜ ਤੁਸੀਂ ਜਿਹੜਾ ਇੱਥੇ ਲੈ ਕੇ ਆਏ ਹੋ?
ਇਹ ਹੈ ਵੀ ਮੇਰੇ ਡੈਡ ਪਹਿਲਾਂ ਆਏ ਸੀ, ਟੈਨ ਡੇਜ਼ ਲਾ ਕੇ ਗਏ ਆ, ਤੇ ਜਿੱਦਾਂ ਰੋਜ਼ ਮੈਂ ਟੀ ਵੀ ਤੇ ਦੇਖਦੀ ਹਾਂ ਵੀ ਸਾਰੇ ਲੋਕ ਇੰਨਾ ਸੰਘਰਸ਼ ਕਰ ਰਹੇ ਆ, ਮੇਰਾ ਮਨ ਸੀਗਾ ਵੀ ਮੈਂ ਜ਼ਰੂਰ ਆ ਕੇ ਜਾਵਾਂ ਇੱਕ ਵਾਰੀ। ਇੱਕ ਇਹ ਚੀਜ਼ ਐਕਸਪੀਰੀਅੰਸ ਆ, ਬਾਰ-ਬਾਰ ਨਹੀਂ ਹੁੰਦੇ। ਸੋ I think ਇੱਥੇ ਆ ਕੇ ਮੈਂ ਸਿੱਖੂੰਗੀ ਵੀ ਹੌਸਲਾ ਤੇ ਸ਼ਾਂਤਮਈ ਤਰੀਕੇ ਨਾਲ ਕਿਵੇਂ ਲੜੀਦਾ। ਬਜ਼ੁਰਗ ਨੇ ਅੱਜ ਸਵੇਰੇ ਕੁਛ ਵੱਡੇ ਮਿਲੇ, ਬਜ਼ੁਰਗ ਮਿਲੇ, ਉਹਨਾਂ ਨੂੰ ਮਿਲ ਕੇ ਇੱਦਾਂ ਲੱਗਿਆ ਜਿਵੇਂ ਆਪਣੇ ਦਾਦਾ ਜੀ ਨੂੰ ਮਿਲ ਰਹੀ ਹਾਂ। ਬਹੁਤ, because expire ਹੋ ਚੁੱਕੇ ਨੇ, ਬਹੁਤ ਵਧੀਆ ਫੀਲ ਹੁੰਦਾ ਐਜ਼ ਅ ਫੈਮਿਲੀ ਫੀਲ ਲੱਗਦਾ ਨਹੀਂ ਬੇਗਾਨੀ ਥਾਂ 'ਤੇ ਆਇਆ। ਤੇ I hope ਵੀ ਇਹ ਸਫ ਸਭ ਨੂੰ ਸਫਲਤਾ ਮਿਲੇ ਸਾਰੇ।
ਕਿਤੇ ਕਿਤੇ ਨਾ ਕਿਤੇ ਪੰਜਾਬ ਵਿੱਚ ਡਰ ਲੱਗਦਾ ਸੀਗਾ ਜਦੋਂ ਦਿੱਲੀ ਦੀਆਂ ਸੜਕਾਂ ਤੋਂ ਆਵਾਜ਼ ਜਾਂਦੀ ਸੀ ਰੇਪੇ ਰੇਪ ਦੀ ਜਾਂ ਰੇਪਿਸਟ ਦੀ ਜਾਂ ਕਿਸੇ ਤਰ੍ਹਾਂ ਦੀ ਵੀ, ਉਹਦਾ ਪੰਜਾਬ ਵਿੱਚ ਕੋਈ ਡਰ ਸੀਗਾ?
ਨਹੀਂ, ਮੈਨੂੰ ਨਹੀਂ ਲੱਗਦਾ ਇੰਨਾ ਡਰਦੀ ਸੀਗੀਆਂ ਕੁੜੀਆਂ ਉੱਥੇ, because ਜਦ ਮੰਨਿਆ ਜਾਂਦਾ ਹੈ ਵੀ ਪੰਜਾਬ ਅਣਖੀ ਹੈ ਤੇ ਆਪਣੀ ਇੱਜ਼ਤ ਲਈ ਜਿਉਂਦੇ ਆ, ਅਣਖ ਲਈ ਜਿਉਂਦੇ ਆ, ਤਾਂ ਮੈਨੂੰ ਨਹੀਂ ਲੱਗਦਾ ਉੱਥੇ ਇਸ ਚੀਜ਼ ਦਾ ਡਰ ਸੀਗਾ। ਮੈਂ ਰੀਸੈਂਟਲੀ ਸੋਸ਼ਲ ਮੀਡੀਆ ਤੇ ਵੀ ਪੜ੍ਹਿਆ ਵੀ ਜਦ ਦੀਆਂ ਜਦ ਦੇ ਪੰਜਾਬੀ ਇੱਥੇ ਆਏ ਨੇ ਦਿੱਲੀ ਦੇ ਵਿੱਚ, ਤਾਂ ਕੁੜੀਆਂ ਹੌਸਲੇ ਨਾਲ ਕਹਿੰਦੀਆਂ ਵੀ ਜਦ ਦਾ ਪੰਜਾਬ ਇੱਥੇ ਆਇਆ ਸਾਨੂੰ ਕੋਈ ਡਰ ਨਹੀਂ ਹੈਗਾ ਤੇ ਅਸੀਂ ਖੁੱਲ੍ਹੇ ਹੋ ਕੇ ਸੜਕਾਂ ਤੇ ਘੁੰਮ ਸਕਦੇ ਹਾਂ, ਵੀ ਰੇਪ ਦਾ ਜਾਂ ਰਾਤਾਂ ਨੂੰ ਇਕੱਲੇ ਨਿਕਲਣ ਦਾ ਕੋਈ ਡਰ ਨਹੀਂ ਹੈ, because ਸਾਡੇ ਦਿੱਲੀ ਦੇ ਵਿੱਚ ਹੁਣ ਪੰਜਾਬ ਆ ਗਿਆ ਹੈ। ਸੋ I don't think ਵੀ ਉੱਥੇ ਇਹ ਸਭ ਹੋਊਗਾ।
ਆਓ ਅੱਗੇ ਬੈਠੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਤੁਸੀਂ?
ਭਾਜੀ, ਅਸੀਂ ਬਿਲੋਂਗ ਤੇ ਕਰਨਾਲ ਤੋਂ ਕਰਦੇ ਹਾਂ, ਬਟ ਆਪਾਂ ਹਸਬੈਂਡ ਵਾਈਫ ਇੱਥੇ ਜੋਬ ਕਰਦੇ ਹਾਂ ਨੋਇਡਾ ਦੇ ਵਿੱਚ, ਤੇ ਅੱਜ ਸਾਡਾ ਵੀਕਐਂਡ ਸੀਗਾ, ਸਾਡਾ ਟਾਈਮ ਲੱਗਿਆ ਤੇ ਅੱਜ ਅਸੀਂ ਇੱਥੋਂ ਆਏ ਹਾਂ।
ਤੁਸੀਂ ਅੱਜ ਫਸਟ ਡੇ ਆਏ ਹੋ?
ਹਾਂਜੀ, ਸਾਡਾ ਅੱਜ ਫਸਟ ਡੇ ਹੀ ਆ। ਵੈਸੇ ਆਪਣਾ ਉੱਥੇ ਕਰਨਾਲ ਟੋਲ ਟੈਕਸ ਤੇ ਵੀ ਲੱਗਾ ਹੋਇਆ ਜੋ ਮੋਰਚਾ, ਉੱਥੇ ਆਪਾਂ ਗਏ ਸੀ ਜਦੋਂ ਲਾਸਟ ਵੀਕਐਂਡ ਕਰਦੇ, ਆਪਾਂ ਉੱਥੇ ਵੀ ਹਾਜ਼ਰੀ ਲਵਾ ਕੇ ਆਏ ਸੀ ਆਪਣੀ।
ਠੀਕ ਹੈ, ਤੁਸੀਂ ਆਏ ਹੋ, ਧੰਨਵਾਦ। ਮੋਰਚੇ ਬਾਰੇ ਕੀ ਦੇਖਦੇ ਹੋ?
ਮੋਰਚੇ ਬਾਰੇ ਦੇਖ ਕੇ ਇੱਥੇ ਕਾਫੀ ਅੱਛਾ ਲੱਗਾ ਕਿ ਸਭ ਤੋਂ ਵੱਡੀ ਗੱਲ ਦੇਖਣ ਵਾਲੀ, ਇੱਥੇ ਕਿਸੇ ਵੀ ਪ੍ਰਾਪਰਟੀ ਦਾ, ਕਿਸੇ ਵੀ ਲੋਕਾਂ ਦਾ, ਆਮ ਜਿਹੜੀ ਜਨ ਜਨਤਾ ਇੱਥੇ ਰਹਿੰਦੀ ਹੈ, ਕਿਸੇ ਦਾ ਨੁਕਸਾਨ ਨਹੀਂ ਕੀਤਾ, ਉਹਨਾਂ ਦੀ ਹੈਲਪ ਹੀ ਕਰ ਰਹੇ ਆ। ਮੈਂ ਹੁਣ ਦੇਖ ਰਿਹਾ ਸੀ ਆਸ-ਪਾਸ ਦੀ ਦੁਕਾਨਾਂ ਵੀ ਖੁੱਲ੍ਹੀਆਂ ਹੋਈਆਂ ਨੇ, ਕਿਉਂਕਿ ਇੱਥੇ ਕਿਸੇ ਲੋਕਾਂ ਨੂੰ ਖਤਰਾ ਨਹੀਂ ਹੈਗਾ ਸਿੱਖਾਂ ਤੋਂ। ਤੇ ਜੋ ਇੱਥੇ ਕਿਹਾ ਜਾ ਰਿਹਾ ਸੀ ਕਿ ਸਿੱਖ ਨੇ ਜਾਂ ਟੈਰਰਿਸਟ ਕਿਹਾ ਜਾ ਰਿਹਾ ਸੀ ਜਾਂ ਕੁਛ ਵੀ ਕਿਹਾ ਜਾ ਰਿਹਾ ਸੀ ਕਿ ਸਿੱਖ ਇੰਗਲਿਸ਼ 'ਚ ਕੋਈ ਗੱਲ ਕਰਦੇ ਆ ਜਾਂ ਕੋਈ ਵੀ ਇਲਜ਼ਾਮ ਲਗਾਏ ਜਾ ਰਹੇ ਸੀ, ਕਿ ਐਵੇਂ ਨਹੀਂ ਹੈਗਾ ਕਿ ਸਿੱਖਾਂ ਦੇ ਬੱਚੇ ਅੱਗੇ ਪੜ੍ਹੇ ਲਿਖੇ ਨਹੀਂ ਜਾਂ ਕਿਸਾਨਾਂ ਦੇ ਬੱਚੇ ਅੱਗੇ ਪੜ੍ਹੇ ਲਿਖੇ ਨਹੀਂ। ਬੱਚੇ ਸਾਰੇ ਇੱਥੇ ਪੜ੍ਹੇ ਲਿਖੇ ਆ ਹੁਣ ਅੱਗੇ। ਉਹ ਉਹਨਾਂ ਸਾਡੇ ਪੇਰੈਂਟਸ ਨੇ ਇੱਥੇ ਹਾਰਡ ਵਰਕ ਕੀਤਾ, ਕਿਸਾਨੀ ਕੀਤੀ ਤੇ ਅੱਜ ਅਸੀਂ ਪੜ੍ਹੇ ਲਿਖੇ ਹਾਂ। We both are chartered accountant, we both are working here in Noida. ਇੱਕ ਤੇ ਕਾਫੀ ਅੱਛਾ ਲੱਗ ਰਿਹਾ ਇੱਥੇ ਆ ਕੇ ਸਾਨੂੰ।
ਸਰਕਾਰ ਕਿਤੇ ਨਾ ਕਿਤੇ ਝੁਕਣ ਲਈ ਤਿਆਰ ਨਹੀਂ ਗੀ। ਆਪਣਾ ਉਹਨਾਂ ਦਾ ਪ੍ਰੋਪੋਗੰਡਾ ਵੀ ਅਸੀਂ ਜਿਹੜੇ ਕਾਨੂੰਨ ਨੇ ਉਹ ਰੱਦ ਨਹੀਂ ਕਰਨੇਗੇ, ਸੋਧ ਜਿਹੜੀ ਹੈ ਉਹ ਤੁਸੀਂ ਜਿੰਨੀ ਮਰਜ਼ੀ ਕਰਵਾ ਲਓ। ਤੁਹਾਡਾ ਕੀ ਕਹਿਣਾ?
ਦੇਖੋ, ਕਿਸਾ- ਅਹ ਸਰਕਾਰ ਕੁਛ ਅੜੀ ਵੀ ਹੋਈ ਹੈ। ਜਿਵੇਂ ਅੱਜ ਦੀ ਗੱਲ ਕਰੀ ਜਾਈਏ, ਅੱਜ ਘਰੌਂਡੇ ਹਲਕੇ ਦੇ ਵਿੱਚ ਕੈਮਲਾ ਪਿੰਡ ਹੈ ਜੋ ਸਾਡੇ ਪਿੰਡ ਦੇ ਬਿਲਕੁਲ ਨਾਲ ਹੈ। ਉੱਥੇ ਅੱਜ ਮਨੋਹਰ ਲਾਲ ਖੱਟਰ ਨੇ ਕਿਸਾਨ ਜਨ ਸਭਾ ਕੀਤੀ ਹੈ ਤੇ ਉੱਥੇ ਅੱਜ ਗੋਲੀ ਵੀ, ਮਤਲਬ ਕਿ ਆਂਸੂ ਗੈਸ ਦੇ ਗੋਲੇ, ਪਾਣੀ ਦੀ ਬੁਛਾੜਾਂ ਅੱਜ ਫਿਰ ਕਿਸਾਨਾਂ ਤੇ ਉੱਥੇ ਹੋਈਆਂ ਨੇ। ਤੇ ਉੱਥੇ ਅੜ ਕੇ ਕਰ ਰਹੀ ਹੈ ਕਿਸਾਨ, ਅਹ ਮਤਲਬ ਕਿ ਸਰਕਾਰ ਕਰ ਰਹੀ ਕਿ ਆਪਾਂ ਇੱਥੇ ਕਿਸਾਨੀ, ਮਤਲਬ ਕਿ ਜੋ ਆ ਕਹਿੰਦੇ ਆ ਸਭਾ ਜਾਂ ਜੋ ਵੀ ਆ ਮੋਰਚਾ ਆ, ਮੂਵਮੈਂਟ ਆਪਾਂ ਉੱਥੇ ਕਰਨੀ ਹੈ।
ਮੂਵਮੈਂਟ ਹੈ।
ਜੋ ਕਿਸਾਨ ਦੇ ਖਿਲਾਫ ਨੇ, ਮੋਰਚਾ ਕਰ ਕਿਹਦੇ ਖਿਲਾਫ ਰਹੇ ਨੇ ਉਹ? ਕਿਸਾਨਾਂ ਦੇ ਉੱਤੇ ਅੱਜ ਉੱਥੇ ਪਾਣੀ ਚੱਲ ਪਾਣੀ ਦੀ ਬੁਛਾਰਾਂ ਹੋਈਆਂ ਨੇ, ਲਾਠੀ ਚਾਰਜ ਹੋਇਆ, ਸਾਰਾ ਕੁਝ ਹੋਇਆ। ਸਾਡੇ ਪਿੰਡ ਦੇ ਬਿਲਕੁਲ ਨਾਲ ਹੈ। ਸਾਡੇ ਪਰਿਵਾਰ ਜੋ ਉੱਥੇ ਗਏ ਹੋਏ ਨੇ, ਉਹਨਾਂ ਨੂੰ ਡੰਡੇ ਮਾਰੇ ਜਾ ਜਾ ਰਹੇ ਨੇ, ਪਾਣੀ ਦੀ ਬੁਛਾਰਾਂ ਕੀਤੀਆਂ ਜਾ ਰਹੀਆਂ ਨੇ, ਸਾਰਾ ਕੁਝ ਕੀਤਾ ਜਾ ਰਿਹਾ। ਉੱਥੇ ਅੜੇ ਹੋਏ ਨੇ ਸਾਰੇ ਲੋਕ ਕਿ ਆਪਾਂ ਇੱਥੇ ਕਰਨਾ ਕਰਨਾ। ਜੋ ਕਿਸਾਨ ਦੇ ਖਿਲਾਫ ਨੇ ਉੱਥੇ ਉਹਨਾਂ ਕੁਛ ਦਸ ਵੀਹ ਪੰਜਾਹ ਮਜ਼ਦੂਰ ਬਿਠਾਏ ਹੋਏ ਨੇ ਵਿਚਾਰੇ ਲਿਆ ਕੇ, ਜਿਹੜੇ ਫੜ ਫੁੜ ਕੇ। ਸਾਰੇ ਕਿਸਾਨ ਜਿੰਨੇ ਪਿੰਡ ਨੇ ਸਾਰੇ ਖਿਲਾਫ ਨੇ। ਸਰਕਾਰ ਅੜੀ ਹੋਈ ਹੈ, ਆਪਣੇ ਅੜੀਅਲ ਸੁਭਾਅ ਤੇ ਅੜੀ ਹੋਈ ਹੈ ਉੱਥੇ।
ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਲਗਾਤਾਰ ਜਿਹੜਾ ਜ਼ੁਲਮ ਹੈ ਉਹ ਕਰ ਰਹੀ ਹੈ, ਡੰਡੇ ਮਾਰ ਰਹੀ ਹੈ, ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ। ਇਹ ਵੀਰਾਂ ਦਾ ਦੱਸਣਾ ਹੈ ਵੀ ਕਿਸ ਤਰ੍ਹਾਂ ਉਹ ਜਿਹੜਾ ਜ਼ੁਲਮ ਹੈ ਉਹ ਵਧਾ ਰਿਹਾ ਵਧਾ ਰਹੀ ਹੈ ਸਰਕਾਰ, ਵਧਦਾ ਜਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਵੈਸੇ ਤਾਂ ਕਰਨਾਲ ਤੋਂ ਬਿਲੋਂਗ ਕਰਦੇ ਹਾਂ, ਬਟ ਹੁਣ ਨੋਇਡਾ ਤੋਂ ਆਏ ਹਾਂ ਅਸੀਂ ਇੱਥੇ।
ਤੁਹਾਨੂੰ ਕੀ ਲੱਗਾ, ਤੁਹਾਨੂੰ ਕੀ ਜ਼ਰੂਰਤ ਪਈ ਵੀ ਸਾਨੂੰ ਇਹ ਜਾਣਾ ਚਾਹੀਦਾ?
ਕਿਉਂਕਿ ਅਸੀਂ ਅਸੀਂ ਚਾਹੇ ਅਸੀਂ ਹੁਣ ਅਸੀਂ ਬਾਹਰ ਕੰਮ ਕਰਦੇ ਹੋਈਏ, ਪਰ ਅਸੀਂ ਕਿਤੇ ਨਾ ਕਿਤੇ ਧੀਆਂ ਪੁੱਤਰ ਕਿਸਾਨਾਂ ਦੇ ਹੀ ਹਾਂ। ਸਾਡਾ ਰੋਟੀ ਅਸੀਂ ਉੱਥੋਂ ਹੀ ਖਾਂਦੇ ਹਾਂ, ਜਿਹੜਾ ਸਾਡਾ ਕੰਮ ਹੈ, ਜੋ ਚੀਜ਼ ਹੈ। ਮੈਂ ਲਿਖ ਰਹੀ ਹਾਂ ਕਿ if you can't support farmers, bring your own fruit. So basically ਅਸੀਂ ਜੇ ਖਾਣਾ ਖਾਣਾ ਹੈ ਤੇ ਸਾਡਾ ਖਾਣਾ ਜੋ ਹੈ ਉਹ ਕਿਸਾਨ ਅਗਰ ਕੰਮ ਕਰਦਾ ਹੈ, ਉਹ ਕਿਸਾਨ ਖੇਤੀ ਖੇਤਾਂ 'ਚ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਹੈ, ਤੇ ਤਾਂ ਸਾਨੂੰ ਜਾ ਕੇ ਕਿਤੇ ਖਾਣ ਨੂੰ ਕੁਛ ਮਿਲਦਾ ਹੈ। ਤਾਂ ਸਾਨੂੰ ਲੱਗਦਾ ਹੈ ਕਿ ਅਗਰ ਸਾਡੇ ਖਾਣੇ ਦੀ ਗੱਲ ਹੋ ਰਹੀ ਹੈ, ਸਾਡੇ ਅੰਨਦਾਤਾ ਦੀ ਗੱਲ ਹੋ ਰਹੀ ਹੈ, ਤਾਂ ਸਾਨੂੰ ਆਪਣਾ ਜਿੰਨਾ ਕੰਟਰੀਬਿਊਸ਼ਨ ਅਸੀਂ ਕਰ ਸਕਦੇ ਹਾਂ ਓਨਾ ਕਰਨਾ ਚਾਹੀਦਾ। ਤੇ ਇਸ ਕਰਕੇ ਮੈਨੂੰ ਲੱਗਾ ਕਿ ਅਸੀਂ ਕਾਫੀ ਦਿਨ ਤੋਂ ਅਸੀਂ ਇਹਨੂੰ ਸੋਸ਼ਲ ਮੀਡੀਆ ਤੇ ਸਪੋਰਟ ਕਰ ਰਹੇ ਸੀ ਕਿ ਆ ਨਹੀਂ ਪਾ ਰਹੇ ਸੀਗੇ, ਪਰ ਅੱਜ ਸਾਨੂੰ ਜਿੱਦਾਂ ਲੱਗਿਆ ਕਿ ਅਸੀਂ ਆ ਸਕਦੇ ਹਾਂ ਤੇ ਅਸੀਂ ਆ ਕੇ ਜਿੰਨਾ ਕੁ ਛੋਟਾ ਮੋਟਾ ਕੰਟਰੀਬਿਊਸ਼ਨ ਕਰ ਸਕਦੇ ਹਾਂ, ਤੇ ਜਾਂ ਫਿਰ ਅਸੀਂ ਆਪਣੇ ਆਪ ਨੂੰ ਫਕਰ ਮਹਿਸੂਸ ਕੀਤਾ। ਅੱਜ ਮੈਂ ਆ ਕੇ ਤੇ ਮੈਨੂੰ ਲੱਗਾ ਕਿ ਇੱਥੇ ਇੱਦਾਂ ਲੋਕੀ ਰਹਿ ਰਹੇ ਨੇ, ਕਿੱਦਾਂ ਸਪੋਰਟ ਕਰ ਰਹੇ ਨੇ, ਉਹ ਸਭ ਦੇਖ ਕੇ ਬਹੁਤ ਵਧੀਆ ਲੱਗਾ ਔਰ ਇੱਕ ਮਾਣ ਮਹਿਸੂਸ ਹੋਇਆ ਕਿ ਇੱਕ ਇੰਨਾ ਸ਼ਾਂਤਮਈ ਪ੍ਰਦਰਸ਼ਨ ਵੀ ਹੋ ਸਕਦਾ ਹੈ।
ਜਿਹੜੀ ਸਰਕਾਰ ਹੈ ਝੁਕਣ ਲਈ ਤਿਆਰ ਨਹੀਂ ਗੀ, ਤੁਹਾਡਾ ਕੀ ਮੈਸੇਜ?
ਮੇਰਾ ਮੈਸੇਜ ਖਾਲੀ ਇਹ ਹੈ ਕਿ ਅਸੀਂ ਸਰਕਾਰ ਦੇ ਖਿਲਾਫ ਨਹੀਂ ਹਾਂ, ਅਸੀਂ ਕਾਨੂੰਨ ਦੇ ਖਿਲਾਫ ਹਾਂ। ਸਾਨੂੰ ਪ੍ਰੋਬਲਮ ਇਹ ਨਹੀਂ ਕਿ ਸਾਨੂੰ ਗਵਰਨਮੈਂਟ ਤੋਂ ਪ੍ਰੋਬਲਮ ਨਹੀਂ ਹੈ, ਸਾਨੂੰ ਸਿਰਫ ਇੰਨਾ ਹੈ ਕਿ ਸਾਡੀ ਗੱਲ ਸੁਣੋ। ਅਸੀਂ ਜੋ ਬੋਲ ਰਹੇ ਹਾਂ ਕਿ ਆਹ ਕਾਨੂੰਨ ਅਗਰ ਸਾਡੇ ਹਿੱਤ ਵਿੱਚ ਨਹੀਂ ਨੇ ਤੇ ਇਹਨੂੰ ਵਾਪਸ ਲਓ। ਉਹ ਤੋਂ ਬਾਅਦ ਜੋ ਮੈਸੇਜ ਆ ਰਿਹਾ ਸੀਗਾ ਕਿ ਤੁਸੀਂ ਆਹ ਕਾਨੂੰਨ ਵਾਪਸ ਲਓ, ਤੁਸੀਂ ਐਮ ਐਸ ਪੀ ਤੇ ਗੱਲ ਕਰੋ, ਉਹ ਤੋਂ ਬਾਅਦ ਇੱਕ ਦੁਬਾਰਾ ਤੋਂ ਕਾਨੂੰਨ ਜੋ ਕਿ ਸਭ ਦੇ ਹਿੱਤ 'ਚ ਹੋ ਸਕਦਾ, ਕਿਸਾਨਾਂ ਨੂੰ ਨਾਲ ਬਿਠਾ ਕੇ ਉਹਨਾਂ ਦੀ ਰਾਏ ਲੈ ਕੇ ਫਿਰ ਬਣਾਇਆ ਜਾਏ। ਉਹਨਾਂ ਤੋਂ ਬਿਨਾਂ ਉਹਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਕਾਨੂੰਨ ਬਣਾਉਣਾ ਗਲਤ ਗੱਲ ਹੈ। ਤੇ ਸਾਡਾ ਸਿਰਫ ਇੰਨਾ ਹੀ ਮੈਸੇਜ ਹੈਗਾ ਕਿ ਤੁਸੀਂ ਉਹਨਾਂ ਲੋਕਾਂ ਨੂੰ ਜਿੰਨਾ ਜਿੰਨਾ ਵਾਸਤੇ ਇਹ ਕਾਨੂੰਨ ਹੈ, ਜਿੰਨਾ ਵਾਸਤੇ ਫਾਇਦੇ ਦੀ ਗੱਲ ਹੈ, ਉਹਨਾਂ ਨੂੰ ਨਾਲ ਬਿਠਾ ਕੇ ਉਹਨਾਂ ਦੇ ਉਹਨਾਂ ਦਾ ਪੁਆਇੰਟ ਆਫ View ਲੈ ਕੇ ਤੇ ਫਿਰ ਇਹ ਕੰਮ ਕਰੋ।
ਕਿੰਨਾ ਟਾਈਮ ਹੋਇਆ ਤੁਹਾਡੇ ਵਿਆਹ ਨੂੰ?
ਇੱਕ ਸਾਲ ਹੋ ਗਿਆ ਸਾਡੇ ਵਿਆਹ ਨੂੰ।
ਠੀਕ ਆ, ਵਿਆਹ ਨੂੰ ਇੱਕ ਸਾਲ ਹੋਇਆ। ਲੋਕ ਪਿਕਨਿਕ ਜਾਂਦੇ ਨੇ, ਘੁੰਮਣ ਜਾਂਦੇ ਨੇ, ਇਹ ਆਏ ਨੇ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਹੈ ਉਹ ਪਾਉਣ ਆਏ ਨੇ। ਇਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਹੈ। ਜਿਹੜੀਆਂ ਗੱਲਾਂ ਨੇ, ਗੱਲਾਂ ਦੇ ਵਿੱਚੋਂ ਹੀ ਹੱਲ ਨਿਕਲਦਾ ਹੈ। ਇਹ ਜਿਹੜੀ ਕੋਸ਼ਿਸ਼ ਹੈ ਜਿਹੜੀ ਇਹਨਾਂ ਵੀਰਾਂ ਨੇ ਕੀਤੀ ਹੋਈ ਹੈ, ਸ਼ਬਦਾਂ ਦੇ ਨਾਲ ਜਿਹੜੇ ਇਹ ਵਿਚਾਰ ਨੇ ਇਹ ਸਰਕਾਰ ਤੱਕ ਪਹੁੰਚਦੇ ਕਰ ਰਹੇ ਨੇ। ਸਾਡਾ ਟੈਗ ਲਾਈਨ ਇਹ ਹੋਣਾ ਚਾਹੀਦਾ ਵੀ ਜਿਹੜੇ ਸ਼ਬਦ ਨੇ ਉਹ ਸ਼ਸਤਰ ਨੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਹੇਠਲੇ ਉੱਪਰਲੇ ਰੰਗ ਦੇਖਣ ਲਈ। Rang Punjab. ਧੰਨਵਾਦ ਜੀ।